ਅੱਜ ਦਾ ਵੀਡੀਓ ਪੂਰੇ ਪੰਜਾਬ ਦੇ ਲੋਕਾਂ ਦੇ ਲਈ ਹੈਗਾ ਜਿਨ੍ਹਾਂ ਦੇ ਬੱਚੇ ਆਗਣਵਾੜੀ ਸੈਂਟਰਾਂ ਦੇ ਵਿੱਚ ਪੜ੍ਹਦੇ ਆ, ਕਿਉਂਕਿ ਜੇਕਰ ਤੁਹਾਡੇ ਬੱਚੇ ਆਗਣਵਾੜੀ ਸੈਂਟਰਾਂ ਦੇ ਵਿੱਚ ਪੜ੍ਹਦੇ ਆ ਤੇ ਪੜ੍ਹਨ ਲਈ ਜਾਂਦੇ ਆ ਤੇ ਰਾਸ਼ਨ ਵੀ ਮਿਲਦਾ ਹੈ, ਤਾਂ ਤੁਹਾਡੇ ਨਾਲ ਇੱਕ ਵੱਡਾ ਫਰਾਡ ਹੋ ਸਕਦਾ ਹੈ। ਇਹ ਫਰਾਡ ਕਰ ਕੌਣ ਸਕਦਾ ਹੈ? ਆਗਣਵਾੜੀ ਜਿਹੜੇ ਮੁਲਾਜ਼ਮ ਹੈਗੇ ਆ, ਉਹ ਫਰਾਡ ਨਹੀਂ ਕਰ ਸਕਦੇ, ਪਰ ਉਹਨਾਂ ਦੇ ਨਾਂ ਤੇ ਤੁਹਾਡੇ ਨਾਲ ਫਰਾਡ ਹੋ ਸਕਦਾ ਹੈ, ਕਿਉਂਕਿ ਆਗਣਵਾੜੀ ਸੈਂਟਰਾਂ ਦਾ ਡਾਟਾ ਹੁਣ ਆਨਲਾਈਨ ਹੋ ਰਿਹਾ। ਇੱਕ ਐਪ ਹੈ, ਉਸ ਐਪ ਦੇ ਜ਼ਰੀਏ ਜਿੰਨਾ ਵੀ ਡਾਟਾ ਹੈ ਉਹ ਅਪਲੋਡ ਕੀਤਾ ਜਾ ਰਿਹਾ, ਜਿਸ ਦੇ ਪ੍ਰਤੀ ਜਿਹੜੇ ਬੱਚੇ ਆਗਣਵਾੜੀ ਸੈਂਟਰਾਂ 'ਚ ਪੜ੍ਹਦੇ ਆ ਜਾਂ ਜਿਹੜੇ ਪਰਿਵਾਰਾਂ ਦੇ ਵਿੱਚ ਰਾਸ਼ਨ ਜਾਂਦਾ ਹੈਗਾ, ਚਾਹੇ ਉਹ ਪ੍ਰੈਗਨੈਂਟ ਲੇਡੀਜ਼ ਹੈਗੇ ਆ, ਉਹਨਾਂ ਦਾ ਡਾਟਾ ਅਪਲੋਡ ਕੀਤਾ ਜਾਂਦਾ। ਜਦੋਂ ਉਹਨਾਂ ਦਾ ਓ ਟੀ ਪੀ ਮੰਗਿਆ ਜਾਂਦਾ ਤਾਂ ਉੱਥੇ ਓ ਟੀ ਪੀ ਲੈਣ ਦੇ ਨਾਂ ਤੇ ਕੁਝ ਲੋਕ ਫਰਾਡ ਕਰ ਰਹੇ ਆ। ਜ਼ਿਲ੍ਹਾ ਫਿਰੋਜ਼ਪੁਰ ਦੇ ਜੀਰਾ ਹਲਕੇ ਦੀ ਗੱਲ ਕਰ ਲੈਂਦੇ ਹਾਂ ਤਾਂ ਉੱਥੇ ਇੱਕ ਹਾਦਸਾ ਵੀ ਇਸੇ ਤਰ੍ਹਾਂ ਦਾ ਵਾਪਰਿਆ। ਇੱਕ ਓ ਟੀ ਪੀ ਲੈ ਲਿਆ ਲੈ ਲਿਆ ਗਿਆ ਆਗਣਵਾੜੀ ਮੈਡਮ ਦੇ ਨਾਂ ਤੇ। ਗੱਲ ਥਾਣੇ ਤੱਕ ਵੀ ਪਹੁੰਚੀ, ਚਲੋ ਹੋਣਾ ਸੀ ਉਹ ਹੋ ਗਿਆ, ਪਰ ਅੱਜ ਇਸ ਵੀਡੀਓ ਤੋਂ ਬਾਅਦ ਇਹ ਗੱਲ ਅਸੀਂ ਤੁਹਾਨੂੰ ਅਗਾਹ ਕਰ ਰਹੇ ਹੈਗੇ ਆ, ਤੁਹਾਡੇ ਕੋਲੋਂ ਕੋਈ ਵੀ ਆਗਣਵਾੜੀ ਵਰਕਰ ਦੇ ਨਾਂ ਤੇ ਓ ਟੀ ਪੀ ਮੰਗਦਾ ਤੇ ਨਾ ਦਿਓ, ਕਿਉਂਕਿ ਤੁਹਾਡਾ ਖਜ਼ਾਨਾ ਵੀ ਖਾਲੀ ਹੋ ਸਕਦਾ, ਤੁਹਾਡਾ ਅਕਾਊਂਟ ਵੀ ਖਾਲੀ ਹੋ ਸਕਦਾ। ਓ ਟੀ ਪੀ ਦੇਣਾ ਤਾਂ ਫਿਰ ਦੇਣਾ ਕਿਵੇਂ ਆ? ਤੁਹਾਡਾ ਖਾਤਾ ਆਨਲਾਈਨ ਚੜੂਗਾ ਤਾਂ ਚੜ੍ਹਨਾ ਕਿਵੇਂ? ਇਸ ਤਮਾਮ ਗੱਲਾਂ ਤੇ ਗੱਲਬਾਤ ਕਰਨੀ ਹੈ। ਆਗਣਵਾੜੀ ਸਟਾਫ ਬੈਠਾ ਹੈਗਾ GURUHARSAHAI ਨਾਲ ਸੰਬੰਧਿਤ, ਇਹਨਾਂ ਦੀ ਇੱਕ ਮੀਟਿੰਗ ਹੋਈ ਹੈ ਇਸ ਸੰਬੰਧ ਦੇ ਵਿੱਚ। ਸਰ ਹੋਰੀ ਨੇ, ਸਤਨਾਮ ਹੋਰੀ। ਸਰ, ਕੀ ਜਿਹੜੀ ਇਹ ਜਾਣਕਾਰੀ ਹੈਗੀ ਹੈ, ਲੋਕਾਂ ਨੂੰ ਅਗਾਹ ਕਰਨਾ ਹੈਗਾ ਵੀ ਫਰਾਡ ਦਾ ਹਿੱਸਾ ਨਾ ਬਣ ਜਾਏ।
ਹਾਂਜੀ, ਸਰਕਾਰ ਵੱਲੋਂ ਪੋਸ਼ਣ ਟਰੈਕਰ ਐਪ ਹੈ ਜਿਹੜੀ ਉਹ ਲਾਗੂ ਕੀਤੀ ਗਈ ਹੈ ਸਾਰੇ ਆਗਣਵਾੜੀ ਸੈਂਟਰਾਂ ਦੇ ਵਿੱਚ, ਜਿਹਦੇ ਰਾਹੀਂ ਆਪਾਂ ਜਿਹੜੀਆਂ ਵੀ ਆਪਣੇ ਗਰਭਵਤੀ ਔਰਤਾਂ ਜਾਂ ਦੁੱਧ ਪਿਲਾਊ ਮਾਵਾਂ ਜਾਂ ਆਪਣੇ ਤਿੰਨ ਤੋਂ ਛੇ ਸਾਲ ਦੇ ਬੱਚੇ ਆ, ਅਡੋਲਸੈਂਟ ਗਰਲ ਹੈਗੀਆਂ, ਇਹ ਸਾਰਿਆਂ ਨੂੰ ਆਪਾਂ ਰਾਸ਼ਨ ਦਿੰਦੇ ਹਾਂ। ਆਗਣਵਾੜੀ ਸੈਂਟਰ ਦੇ ਰਾਹੀਂ ਇਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ। ਉਹਦੇ ਵਿੱਚ ਐਫ ਆਰ ਐਸ ਸਿਸਟਮ ਹੈ ਜਿਹੜਾ ਲਾਗੂ ਕੀਤਾ ਗਿਆ, ਜਿਹਦੇ ਰਾਹੀਂ ਬੈਨੀਫਿਸ਼ਰੀ ਦੀ ਈ ਕੇ ਵਾਈ ਸੀ ਕੀਤੀ ਜਾਂਦੀ ਹੈ। ਉਸ ਈ ਕੇ ਵਾਈ ਸੀ ਦਾ ਨਾਮ ਲੈ ਕੇ ਕਈ ਫਰਾਡ ਲੋਕ ਬੈਨੀਫਿਸ਼ਰੀ ਤੋਂ ਓ ਟੀ ਪੀ ਲੈ ਲੈਂਦੇ ਹਨ, ਜਿਸ ਨਾਲ ਉਹਨਾਂ ਦਾ ਵਿੱਤੀ ਨੁਕਸਾਨ ਹੋ ਰਿਹਾ। ਉਸ ਸੰਬੰਧੀ ਆਪਾਂ ਜਾਗਰੂਕ ਕਰਨਾ ਚਾਹੁੰਦੇ ਹਾਂ। ਇਸ ਤੋਂ ਇਲਾਵਾ ਇੱਕ ਹੋਰ ਸਕੀਮ ਹੈ ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ, ਜਿਹਦੇ ਵਿੱਚ ਪਹਿਲਾ ਬੱਚਾ ਹੋਣ ਤੇ ਪੰਜ ਹਜ਼ਾਰ ਰੁਪਈਆ ਜਿਹੜਾ ਬੈਨੀਫਿਸ਼ਰੀ ਨੂੰ ਦਿੱਤਾ ਜਾਂਦਾ। ਇਸ ਤੋਂ ਇਲਾਵਾ ਦੂਜਾ ਬੱਚਾ ਜੇ ਲੜਕੀ ਹੁੰਦਾ ਤਾਂ ਛੇ ਹਜ਼ਾਰ ਰੁਪਈਆ ਸਰਕਾਰ ਵੱਲੋਂ ਦਿੱਤਾ ਜਾਂਦਾ। ਉਹਦੇ ਵਿੱਚ ਕੀ ਹੈ, ਜਿਹੜੇ ਕੁਛ ਫਰਾਡ ਲੋਕ ਕਾਲ ਕਰਦੇ ਆ ਵੀ ਅਸੀਂ ਆਗਣਵਾੜੀ ਸੈਂਟਰ ਤੋਂ ਬੋਲ ਰਹੇ ਹਾਂ ਜਾਂ ਅਸੀਂ ਹੈਲਥ ਡਿਪਾਰਟਮੈਂਟ ਤੋਂ ਬੋਲ ਰਹੇ ਹਾਂ, ਤਾਂ ਉਹ ਇਸ ਤਰੀਕੇ ਨਾਲ ਉਹਨਾਂ ਤੋਂ ਓ ਟੀ ਪੀ ਲੈ ਲੈਂਦੇ ਹਨ। ਓ ਟੀ ਪੀ ਲੈਣ ਤੋਂ ਬਾਅਦ ਉਹਨਾਂ ਦਾ ਜਿਹੜਾ ਸਾਰਾ ਖਾਤਾ ਉਹ ਖਾਲੀ ਹੋ ਜਾਂਦਾ। ਇਹਦੇ ਵਿੱਚ ਆਪਾਂ ਲੋਕਾਂ ਨੂੰ ਇਹ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਕਿਸੇ ਨੂੰ ਵੀ ਓ ਟੀ ਪੀ ਨਹੀਂ ਦੇਣਾ। ਜਦੋਂ ਤੁਹਾਨੂੰ ਰਾਸ਼ਨ ਮਿਲਣਾ ਤਾਂ ਤੁਸੀਂ ਆਗਣਵਾੜੀ ਸੈਂਟਰ 'ਤੇ ਜਾਣਾ, ਉੱਥੇ ਰਾਸ਼ਨ ਲੈਣ ਟਾਈਮ ਹੀ ਆਪਣੀ ਈ ਕੇ ਵਾਈ ਸੀ ਕਰਾਉਣੀ ਹੈ। ਫੋਨ 'ਤੇ ਕਿਸੇ ਨੂੰ ਵੀ ਓ ਟੀ ਪੀ ਨਹੀਂ ਦੇਣਾ।
ਬਿਲਕੁਲ ਜੀ, ਜਾਣਕਾਰੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਇਸ ਵੀਡੀਓ ਦੇ ਵਿੱਚ। ਜਦੋਂ ਤੁਸੀਂ ਸੈਂਟਰ ਤੇ ਰਾਸ਼ਨ ਲੈਣ ਲਈ ਜਾਣਾ ਹੈਗਾ, ਉਸ ਰਾਸ਼ਨ ਦੇ ਜ਼ਰੀਏ ਰਾਸ਼ਨ ਲੈਣ ਵੇਲੇ ਵੀ ਤੁਸੀਂ ਆਪਣਾ ਕੇ ਵਾਈ ਸੀ ਕਲੀਅਰ ਕਰਾਉਣੀ ਹੈਗੀ ਆ, ਤੁਹਾਡਾ ਓ ਟੀ ਪੀ ਉਸੇ ਸਮੇਂ ਲਿਆ ਜਾਊਗਾ। ਪਰ ਕਿਸੇ ਵੀ ਤਰੀਕੇ ਨਵਾਂ ਬੱਚਾ ਜੰਮਦਾ ਹੈਗਾ, ਉਸ ਸਮੇਂ O T P ਨਹੀਂ ਦੇਣਾ ਹੈਗਾ, ਜਾਂ ਤੁਹਾਡੇ ਕੋਈ ਇਹ ਕਹਿ ਦੇਵੇ ਆਸ਼ਾ ਵਰਕਰ ਦਾ ਫੋਨ ਹੈ, ਜਾਂ ਅਸੀਂ ਹਸਪੀਟਲ ਤੋਂ ਬੋਲ ਰਹੇ ਹਾਂ, ਜਾਂ ਅਸੀਂ ਨਗਰ ਕੌਂਸਲ ਤੋਂ ਬੋਲ ਰਹੇ ਹਾਂ, ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਇਸ ਤਰ੍ਹਾਂ ਦੀ ਕਿਸੇ ਫਰਾਡ ਕਾਲ ਵਿੱਚ ਨਾ ਫਸ ਜਾਇਓ। ਇਸੇ ਤਰ੍ਹਾਂ ਦੀ ਕਿਸੇ ਫਰਾਡ ਕਾਲ ਵਿੱਚ ਫਸ ਕੇ ਆਪਣੀ ਕਮਾਈ ਹੋਈ ਪੂੰਜੀ, ਆਪਣੇ ਖਾਤੇ 'ਚ ਜਮ੍ਹਾਂ ਕੀਤੀ ਰਾਸ਼ੀ ਗਵਾ ਨਾ ਬੈਠਿਓ, ਤਾਂ ਹੀ ਵੀਡੀਓ ਲੈ ਕੇ ਆਏ ਹਾਂ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ ਆ ਤੁਹਾਡੇ ਤੱਕ ਸਹੀ ਜਾਣਕਾਰੀ ਆ ਸਮੇਂ-ਸਮੇਂ ਤੇ ਤੁਹਾਨੂੰ ਆਗਾਹ ਕੀਤਾ ਜਾਏ ਵੀ ਕਿਸੇ ਤਰੀਕੇ ਤੁਸੀਂ ਫਰਾਡ ਦਾ ਹਿੱਸਾ ਨਾ ਬਣੋ, ਕਿਉਂਕਿ ਕਾਫੀ ਫੋਨ ਕਾਲਾਂ ਫਰਾਡ ਦੀਆਂ ਸਾਨੂੰ ਵੀ ਆਉਂਦੀਆਂ ਨੇ, ਤੁਹਾਨੂੰ ਵੀ ਆਉਂਦੀਆਂ ਨੇ ਕਿ ਤੁਹਾਡਾ ਰਿਸ਼ਤੇਦਾਰ, ਤੁਹਾਡਾ ਬੇਟਾ ਜਾਂ ਭਰਾ ਪੁਲਿਸ ਨੇ ਫੜ ਲਿਆ, ਕਿਸੇ ਥਾਣੇਦਾਰ ਦੀ ਫੋਟੋ ਲੱਗੀ ਹੁੰਦੀ ਹੈ। ਇਸੇ ਤਰੀਕੇ ਵੀ ਲੁੱਟ ਖੋਹ ਜਿਹੜੀ ਹੈ, ਇੱਕ ਤਾਂ ਸਿੱਧੀ ਡਾਇਰੈਕਟ ਲੁੱਟ ਖੋਹ ਹੋ ਗਈ, ਇੱਕ ਲੁੱਟ ਖੋਹ ਅੱਜ ਕੱਲ੍ਹ ਆਨਲਾਈਨ ਜ਼ਰੀਏ ਹੋ ਰਹੀ ਹੈ, ਇਹਨਾਂ ਮੋਬਾਈਲਾਂ ਦੇ ਜ਼ਰੀਏ ਹੋ ਰਹੀ ਹੈ। O T P ਜਦੋਂ ਤੁਸੀਂ ਦਿੰਦੇ ਹੋ, ਨਾਲ ਦੇ ਨਾਲ ਖਾਤਾ ਸਾਫ਼ ਹੋ ਜਾਂਦਾ। ਤੁਹਾਡਾ ਖਾਤਾ ਸਾਫ਼ ਨਾ ਹੋਵੇ, ਤੁਹਾਡੇ ਬੱਚੇ ਆਂਗਣਵਾੜੀ ਸੈਂਟਰ ਪੜ੍ਹਦੇ ਆ, ਤੁਹਾਡੇ ਘਰ ਨਵੇਂ ਬੱਚੇ ਨੇ ਜਨਮ ਲਿਆ, ਉਹ ਪੰਜ ਹਜ਼ਾਰ ਰੁਪਈਆ ਜਿਹੜਾ ਸਰਕਾਰ ਦਾ ਆਉਣਾ। ਇਸੇ ਤਰ੍ਹਾਂ ਦਾ ਕਿਤੇ ਵੀ ਕੋਈ O T P ਨਹੀਂ ਦੇਣਾ। ਤੁਸੀਂ ਸੰਬੰਧਿਤ ਆਸ਼ਾ ਵਰਕਰ, ਆਂਗਣਵਾੜੀ ਸੈਂਟਰ ਜਾਂ ਜਿਹੜੇ ਤੁਹਾਡਾ ਹਸਪੀਟਲ ਨਾਲ ਸੰਬੰਧਿਤ ਹੈ ਜਾਂ ਨਗਰ ਕੌਂਸਲ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਵੀ ਫਰਾਡ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ ਤੇ ਹਰੇਕ ਵਿਅਕਤੀ ਦੇ ਮੋਬਾਈਲ ਦੇ ਵਿੱਚ ਇਹ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ। ਹਰੇਕ ਤੁਹਾਡਾ ਯਾਰ, ਦੋਸਤ, ਮਿੱਤਰ, ਚਾਹੇ ਉਹ ਕਿਸੇ ਪਿੰਡ ਤੋਂ ਹੈ, ਚਾਹੇ ਕਿਸੇ ਸ਼ਹਿਰ ਤੋਂ ਹੈ, ਕਿਸੇ ਸਲਮ ਬਸਤੀ ਤੋਂ ਹੈ, ਕਿਸੇ ਹੋਰ ਏਰੀਏ ਤੋਂ ਹੈ, ਹਰੇਕ ਉਹ ਵੀਡੀਓ ਜਾਏ, ਕਿਉਂਕਿ ਇਹ ਜਾਣਕਾਰੀ ਜਿਹੜੀ ਹੈ ਅਸੀਂ ਤੁਹਾਡੇ ਲਈ ਲੈ ਕੇ ਆਏ ਹੈਗੇ ਹਾਂ। ਕਿਉਂਕਿ ਅੱਜ ਜਿਹੜਾ ਇਹਨਾਂ ਨੇ ਡਾਟਾ ਅਪਲੋਡ ਕਰ ਰਹੇ ਆ, ਅੱਜ ਇਹਨਾਂ ਦੀ ਇੱਥੇ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਵੀ ਸਾਡੇ ਆਂਗਣਵਾੜੀ ਵਰਕਰ ਨੇ ਕਿਸੇ ਤਰ੍ਹਾਂ ਕਿਸੇ ਨਾਲ ਕੋਈ ਫਰਾਡ ਹੋ ਜਾਂਦਾ, ਸਾਡੇ ਆਂਗਣਵਾੜੀ ਵਰਕਰਾਂ ਨੂੰ ਪੁਲਿਸ ਦੁਆਰਾ ਜਾਂ ਕਿਸੇ ਹੋਰ ਦੁਆਰਾ ਪਰੇਸ਼ਾਨ ਨਾ ਕੀਤਾ ਜਾਏ, ਜਿਸ ਕਰਕੇ ਅੱਜ ਦਾ ਜਾਗਰੂਕ ਕਰਨ ਵਾਲਾ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਅੱਜ ਦਾ ਵੀਡੀਓ ਕਿਵੇਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਪੱਤਰਕਾਰ ਸਾਥੀ ਵਿਕਰਮ ਦੇ ਨਾਲ ਮੈਂ ਸਤਪਾਲ ਸਿੰਘ, GURUHARSAHAI।